ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਮੈਂ ਅਸ਼ੋਕਾ ਲੈਟਰੀ ਰੋਪੜ ਵਿਖੇ ਮੌਜੂਦ ਹਾਂ, ਜਿਹੜਾ ਕਿ ਲੈਟਰੀ ਵਿਕਰੇਤਾ ਦੇ ਵਿੱਚ ਕਾਫੀ ਮਸ਼ਹੂਰ ਅ, ਜਿਹੜਾ ਕਾਊਂਟਰ ਹੈਗਾ ਤੇ ਜਿਹੜੇ ਸਾਡੇ ਲੱਕੀ ਜੀ ਹੈ, ਜਿਹੜੇ ਇਸ ਦੇ ਪ੍ਰੋਪਰਾਈਟਰ ਨੇ, ਜਿਹੜੇ ਇਸ ਨੂੰ ਚਲਾ ਰਹੇ ਨੇ। ਪਰ ਲੇਕਿਨ ਕੁਝ ਸਮੇਂ ਤੋਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਇਹਨਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਇਹਨਾਂ ਦਾ ਨਾਮ ਵਗੈਰਾ ਕਾਫੀ ਹੋ ਗਿਆ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਕਿਉਂਕਿ ਨਾਮ ਬ- ਕਾਫੀ ਲੱਗੇ ਨੇ। ਤੇ ਦੂਜੀ ਗੱਲ ਇੱਕ ਹੋਰ ਹੈ ਕਿ ਇਹਨਾਂ ਨੂੰ ਅ, ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਡੀਅਰ ਲੈਟਰੀ ਵੱਲੋਂ। ਜਿਹੜੇ ਡੀਅਰ ਲੈਟਰੀ ਵੱਲੋਂ ਇਹਨਾਂ ਦੀਆਂ ਜਿਹੜੀਆਂ ਟਿਕਟਾਂ ਵਗੈਰਾ ਸਟਾ- ਜਿਹੜੇ ਚੱਕ ਲਿੱਤੀਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਜੇਕਰ ਉਹਨਾਂ ਨੇ ਦੂਸਰੀਆਂ ਕਿਸੇ ਕੰਪਨੀਆਂ ਜਿਹੜੇ ਲੈਟਰੀਆਂ ਵੇਚਣੀਆਂ ਹੈ ਤਾਂ ਉਹ ਡੀਅਰ ਲੈਟਰੀ ਨਹੀਂ ਵੇਚਣਗੇ। ਪਰ ਲੇਕਿਨ ਇਹਨਾਂ ਦੀ ਜਿਹੜੀ ਖੁਦ ਦੀ ਦੁਕਾਨ ਹੈ, ਕੋਈ ਕਾਊਂਟਰ ਕਿਸੇ ਕੰਪਨੀ ਵੱਲੋਂ ਲਗਾ ਕੇ ਨਹੀਂ ਦਿੱਤਾ ਹੋਇਆ, ਲੇਕਿਨ ਫਿਰ ਵੀ ਇਹਨਾਂ ਨੂੰ ਤੰਗ ਕੀਤਾ ਜਾ ਰਿਹਾ। ਤੇ ਗੱਲਬਾਤ ਕਰਾਂਗੇ। ਅ, ਲੱਕੀ ਜੀ, ਅੱਜ ਦਾ ਮੈਂ ਦੇਖ ਰਿਹਾ ਕਿ ਕਾਫੀ ਤੁਸੀਂ ਪਰੇਸ਼ਾਨ ਨਜ਼ਰ ਆ ਰਹੇ ਹੋ ਦੋ ਚਾਰ ਕਈ ਦਿਨਾਂ ਤੋਂ, ਕੀ ਕਾਰਨ ਹੈ ਸਰ?
ਪਰੇਸ਼ਾਨ ਤਾਂ ਸਰ ਮੈਂ ਪਿਛਲੇ ਡੇਢ ਸਾਲਾਂ ਤੋਂ ਹੋ ਗਿਆ ਇਹਨਾਂ ਡੀਅਰ ਕੰਪਨੀ ਤੋਂ, ਕਿਉਂਕਿ ਇਹ ਇੰਨੀ ਕੁ ਗੁੰਡਾਗਰਦੀ ਇਹਨਾਂ ਦੀ ਹੋ ਗਈ ਹੈ ਕਿ ਸਾਡਾ ਸੇਲਰ ਇੰਨਾ ਪਰੇਸ਼ਾਨ ਹੋ ਗਿਆ ਇਹਨਾਂ ਤੋਂ, ਤੇ ਅਸੀਂ ਹੱਥ ਹੀ ਜੋੜਦੇ ਹਾਂ ਵੀ ਇਹ ਸਾਡਾ ਪੰਜਾਬ ਛੱਡ ਕੇ ਹੀ ਚਲੀ ਜਾ, ਕਿਉਂਕਿ ਪੰਜਾਬ ਦੇ ਜਿਹੜਾ ਸੇਲਰ ਹੈ ਉਹ ਆਪਣੀ ਰੋਜੀ ਰੋਟੀ ਕਮਾਉਣਾ ਚਾਹੁੰਦਾ ਹੈ, ਉਹ ਆਜ਼ਾਦ ਕੰਮ ਕਰਨਾ ਚਾਹੁੰਦਾ ਹੈ, ਜਦ ਕਿ ਸਾਨੂੰ ਇਸ ਦੀ ਸਰਕਾਰ ਵੀ ਪਰਮਿਸ਼ਨ ਦਿੰਦੀ ਹੈ ਵੀ ਤੁਸੀਂ ਆਜ਼ਾਦ ਹੋ ਕੇ ਕੰਮ ਕਰੋ, ਇੱਕ ਟੇਬਲ ਤੇ ਸਾਰੀ ਲੋਟਰੀ ਵੇਚੋ, ਜਿਵੇਂ ਕਿ ਮਹਾਰਾਸ਼ਟਰ ਦੇ ਵਿੱਚ ਵਿਕ ਰਹੀ ਹੈ, ਗੋਆ ਦੇ ਵਿੱਚ ਵਿਕ ਰਹੀ ਹੈ, ਇੱਕ ਟੇਬਲ ਤੇ ਤੁਸੀਂ ਸਾਰੀ ਲਾਟਰੀਆਂ ਵੇਚ ਸਕਦੇ ਹੋ। ਇਹ ਸਰਕਾਰ ਵੱਲੋਂ ਕੋਈ ਮਨਾਹੀ ਨਹੀਂ ਹੈ। ਪਰ ਡੀਅਰ ਕੰਪਨੀ ਨੇ ਆਪਣੇ ਹੀ ਇੱਕ ਪੰਜਾਬ ਦਾ ਟੈਂਡਰ ਲੈ ਕੇ ਗੁੰਡਾਗਰਦੀ ਇੱਕ ਬਣਾ ਲਈ ਹੈ ਵੀ ਤੁਸੀਂ ਅਗਰ ਸਾਡੇ ਪੰਜਾਬ ਦੀ ਲਾਟਰੀ ਨਾਲ ਸਿਰਫ ਨਾਗਾਲੈਂਡ ਵੇਚ ਸਕਦੇ ਹੋ, ਵੀ ਨਾਗਾਲੈਂਡ ਦੀ ਲੋਟਰੀ ਹੀ ਵੇਚਣੀ ਹੈ, ਦੂਜੀ ਨਹੀਂ ਵੇਚਣੀ। ਅਸੀਂ ਇਹਨਾਂ ਕੋਲ ਲਿਖਿਤ ਪ੍ਰੋਵੀਜ਼ਨ ਮੰਗਦੇ ਹਾਂ ਵੀ ਤੁਹਾਡੇ ਕੋਲ ਲਿਖਿਤ ਦੇ ਵਿੱਚ ਕੀ ਹੈ ਵੀ ਅਸੀਂ ਅਸੀਂ ਰਾਜਸ਼੍ਰੀ ਗੋਲਡਨ ਨਹੀਂ ਵੇਚ ਸਕਦੇ, ਤਾਂ ਇਹਦਾ ਸਾਨੂੰ ਲਿਖਿਤ ਦੇ ਵਿੱਚ ਕੁਝ ਦਿੱਤਾ ਜਾਵੇ ਵੀ ਇਹ ਗੈਰ ਕਾਨੂੰਨੀ ਹੈ ਜਾਂ ਡੁਪਲੀਕੇਟ ਹੈ ਜਾਂ ਅਨਪਰੂਵਡ ਹੈ, ਜੋ ਵੀ ਹੈ, ਵੀ ਸਾਨੂੰ ਦਿੱਤਾ ਜਾਵੇ, ਅਸੀਂ ਨਹੀਂ ਵੇਚਾਂਗੇ। ਤਾਂ ਇਹਨਾਂ ਕੋਲ ਕੋਈ ਸਵਾਲਾਂ ਦੇ ਜਵਾਬ ਨਹੀਂ ਹੁੰਦੇ। ਜਿੱਦਾਂ ਕਿ ਤੁਸੀਂ ਵੀ ਦੋ ਦਿਨ ਪਹਿਲਾਂ ਇਹਨਾਂ ਦੀ ਵੀਡੀਓ ਬਣਾਈ ਸੀ, ਇਹਨਾਂ ਕੋਲ ਕੋਈ ਸਵਾਲਾਂ ਦਾ ਜਵਾਬ ਨਹੀਂ ਸੀਗਾ, ਕਿਉਂਕਿ ਅਸੀਂ ਲੀਗਲ ਕੰਮ ਕਰ ਰਹੇ ਹਾਂ, ਬਿਲਕੁਲ ਅਨਲੀਗਲ ਨਹੀਂ ਕਰ ਰਹੇ। ਔਰ ਮੈਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹੀ ਕਹਿੰਦਾ, ਜੇ ਮੇਰੇ ਵੱਲੋਂ ਵੇਚੀਆਂ ਹੋਈਆਂ ਟਿਕਟਾਂ ਡੁਪਲੀਕੇਟ ਜਾਂ ਕੁਛ ਹੈ, ਪਹਿਲਾਂ ਪਰਚਾ ਮੇਰੇ ਪਰ ਮੇਰੇ ਪਰ ਕਾਰਵਾਈ ਕੀਤੀ ਜਾਵੇ, ਉਹਦਾ ਮੈਂ ਹੱਕਦਾਰ ਹਾਂ ਔਰ ਮੈਂ ਉਹ ਝੇਲਣ ਨੂੰ ਵੀ ਤਿਆਰ ਹਾਂ। ਜਦ ਕਿ ਇਹ ਅਨਲੀਗਲ ਕੰਮ ਕਰ ਰਹੇ ਨੇ ਔਰ ਇਹ ਪੂਰੇ ਪੰਜਾਬ 'ਚ ਇਹਨਾਂ ਨੇ ਐਸੇ ਹੀ ਗੰਦ ਪਾ ਰੱਖਿਆ, ਪੂਰੇ ਸਾਡੇ ਪੰਜਾਬ ਦੇ ਸੇਲਰਾਂ ਨੂੰ ਤੰਗ ਕਰ ਰਹੇ ਆ ਔਰ ਪੰਜਾਬ ਦੀ ਲਾਟਰੀ ਰਕਸ਼ ਵੀ ਖਰਾਬ ਕਰ ਰਹੇ ਆ।
ਨਹੀਂ, ਤੁਸੀਂ ਇਕੱਲੇ ਕਿਉਂ ਬੋਲ ਰਹੇ? ਬਾਕੀ ਪੰਜਾਬ ਪੰਜਾਬ ਵਾਲੇ ਹੋਰ ਡੀਲਰ ਕਿਉਂ ਨਹੀਂ ਬੋਲ ਰਹੇ?
ਪੰਜਾਬ ਦੇ ਸੇਲਰ ਸਰ ਮੇਰੇ ਨਾਲ ਹੈ। ਅਸੀਂ ਲੁਧਿਆਣੇ ਤੋਂ ਵੀ ਇਕੱਠੇ ਹੋ ਕੇ ਕੱਲ ਦਸ ਬੰਦੇ ਡਾਇਰੈਕਟਰ ਸਾਹਿਬ ਕੋਲ ਗਏ ਸੀਗੇ। ਮੈਂ ਇਸ ਕਰਕੇ ਬੋਲ ਰਿਹਾ ਕਿਉਂਕਿ ਇਸ ਟਾਈਮ ਸੇਲਰ ਸਾਡੇ ਕੋਲ ਇਸ ਟਾਈਮ ਮੌਜੂਦ ਨਹੀਂ ਹੈ। ਸੇਲਰ ਨੂੰ ਉਹਨਾਂ ਨੇ ਕਿਹਾ, ਜਦੋਂ ਅਸੀਂ ਆਵਾਜ਼ ਮਾਰਾਂਗੇ ਸੇਲਰ ਆ ਜਾਣਗੇ ਸਾਡੇ, ਕੋਈ ਇੱਦਾਂ ਦੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ, ਕਿਉਂਕਿ ਸੇਲਰਾਂ ਦੀ ਜਿਹੜੀ ਸ਼ਿਕਾਇਤ ਹੈ ਉਹ ਸਾਡੇ ਕੋਲ ਹੈਗੀ ਹੈ, ਉਹਦੇ ਫੋਨ ਨੰਬਰ ਵੀ ਉਹਨਾਂ ਦੇ ਲਿਖੇ ਹੋਏ ਆ। ਸਾਰਾ ਪੰਜਾਬ ਇਹਨਾਂ ਕੋਲ ਤੰਗ ਹੈ। ਸੇਲਰ ਸਾਡੇ ਇੱਕ ਮਿੰਟ ਤੋਂ ਪਹਿਲਾਂ ਪੰਜਾਹ ਸੌ ਇਕੱਠੇ ਹੋ ਜਾਂਦੇ, ਇਹਨਾਂ ਖਿਲਾਫ ਆਵਾਜ਼ ਉਠਾ ਰਹੇ ਆ। ਅਸੀਂ ਜਿਹੜਾ ਇਹ ਜ਼ੁਲਮ ਕਰ ਰਹੇ ਨਾ, ਉਹ ਅਸੀਂ ਜ਼ੁਲਮ ਬਿਲਕੁਲ ਨਹੀਂ ਸਹਿਣਾ।
ਇੱਕ ਜਦੋਂ ਤੁਹਾਡੀ ਟਿਕਟਾਂ ਚੱਕਣ ਵਾਸਤੇ ਆਏ ਆ ਇਹ, ਤਾਂ ਇਹਨਾਂ ਵੱਲੋਂ ਕੋਈ ਤੁਹਾਨੂੰ ਪਹਿਲਾਂ ਕੋਈ ਅ, ਅਗੇਰੀ ਜਾਣਕਾਰੀ ਜਾਂ ਨੋਟਸ ਵਗੈਰਾ ਕੋਈ ਦਿੱਤਾ ਸੀ ਕੋਈ?
ਸਰ, ਨੋਟਿਸ ਵਗੈਰਾ ਦਿੱਤਾ ਹੁੰਦਾ ਤਾਂ ਅਸੀਂ ਉਸੇ ਟਾਈਮ ਹੀ ਪੁਲਿਸ ਨੂੰ ਬੁਲਾ ਲੈਂਦੇ ਜਾਂ ਮੀਡੀਆ ਨੂੰ ਬੁਲਾ ਲੈਂਦੇ। ਇਹ ਉਸੇ ਟਾਈਮ ਆਏ, ਸਾਡੇ ਪਰ ਧੱਕਾ ਕੀਤਾ ਔਰ ਮਾਲ ਚੱਕ।
ਕਾਨੂੰਨੀ ਨੋਟਿਸ ਦੀ ਗੱਲ ਕਰਦਾ।
ਕਾਨੂੰਨੀ ਨੋਟਿਸ ਸਰ ਇਹਨਾਂ ਕੋਲ ਕੁਝ ਵੀ ਨਹੀਂ ਹੈ, ਕਾਨੂੰਨ ਦਿੰਦੀ ਨਹੀਂ ਨੋਟਿਸ ਵੀ ਕਿਸੇ ਤੁਸੀਂ ਕਿਸੇ ਦੇ ਕਾਊਂਟਰ ਤੇ ਜਾ ਕੇ ਮਾਲ ਚੱਕੋ, ਜਦ ਕਿ ਅਸੀਂ ਮਾਲ ਆਪਣਾ ਕੈਸ਼ ਪੇਮੈਂਟ ਦੇ ਉੱਪਰ ਜੋ ਲੈ ਵੀ ਜੋ ਲੈ ਕੇ ਆਉਂਦੇ, ਸਾਡਾ ਉਹ ਸਟੋਕਿਸਟ ਨਾਲ ਹਿਸਾਬ ਕਿਤਾਬ ਹੁੰਦਾ ਔਰ ਕੰਪਨੀ ਨੂੰ ਇਹਦੇ ਨਾਲ ਕੋਈ ਮਤਲਬ ਹੀ ਨਹੀਂ ਹੁੰਦਾ ਵੀ ਸਾਡਾ ਜੋ ਸੇਲਰ ਸਟੋਕਿਸਟ ਨਾਲ ਲੈਣ ਦੇਣਾ, ਉਹਦੇ ਨਾਲ ਕੰਪਨੀ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਅਸੀਂ ਸਟੋਕਿਸਟ ਤੋਂ ਮਾਲ ਪਿਛਲੇ ਪੱਚੀ ਸਾਲਾਂ ਤੋਂ ਖਰੀਦ ਰਹੇ ਹਾਂ। ਅਗਰ ਸਾਡਾ ਵਪਾਰ ਸਾਫ਼ ਹੈ ਤਾਂ ਹੀ ਤੁਹਾਨੂੰ ਸਟੋਕਿਸਟ ਮਾਲ ਦੇ ਰਿਹਾ। ਇਹਨਾਂ ਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ। ਇਹ ਅਸੀਂ ਆਪਣੀ ਮਰਜ਼ੀ ਨਾਲ ਵੇਚ ਸਕਦੇ ਹਾਂ। ਇਹਦਾ ਤਾਂ ਮਾਲ ਚੱਕਣਾ ਇੱਕ ਗੈਰ ਕਾਨੂੰਨੀ ਕੰਮ ਹੈ, ਜੋ ਕਿ ਸੰਗੀਨ ਜੁਰਮ ਵੀ ਹੈ ਔਰ ਇਹਨਾਂ ਖਿਲਾਫ ਬਣਦੀ ਕਾਰਵਾਈ ਔਰ ਪਰਚਾ ਦਰਜ ਕੀਤਾ ਜਾਵੇ।
ਸੋ ਵੀ ਇਹਨਾਂ ਦੇ ਖਿਲਾਫ ਜਿਹੜੀ ਤੁਸੀਂ ਕਹਿੰਦੇ ਸ਼ਿਕਾਇਤਾਂ ਕੀਤੀਆਂ ਸੀ, ਜਾਂ ਬਾਈ ਨੇਮ ਕਿਸੇ ਕਿਸੇ ਦੇ ਵਿਅਕਤੀ ਦੇ ਕੀਤੀਆਂ, ਕੰਪਨੀ ਦੇ ਕੀਤੀਆਂ?
ਨਹੀਂ, ਬਾਈ ਨੇਮ ਕੀਤੀਆਂ ਸਰ, ਅਸੀਂ ਕੰਪਨੀ ਦੇ ਮਾਲਕ ਪਰ ਕੀਤੀਆਂ, ਜੋ ਰਕੇਸ਼ ਅੱਛਾ, ਜੋ ਜੈਨ ਸਮਾਜ ਤੋਂ ਉਹ ਆਪਣਾ ਸੰਬੰਧ ਰੱਖਦੇ ਨੇ ਔਰ ਉਹਨਾਂ ਦੇ ਜਿਹੜੇ ਕਰਿੰਦੇ ਆ ਸੂਰਿਆਕਾਂਤ ਔਰ ਵੀਰੇਂਦਰ ਖੱਤਰੀ, ਇਹਨਾਂ ਦੇ ਖਿਲਾਫ ਬਾਈ ਨੇਮ ਕੰਪਲੇਂਟ ਦਿੱਤੀ ਹੈ, ਕਿਉਂਕਿ ਮੈਂ ਇਹਨਾਂ ਨੂੰ ਕਾਫੀ ਟਾਈਮ ਤੋਂ ਜਾਣਦਾ, ਇਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਅਸੀਂ ਪਹਿਲਾਂ ਇਹਨਾਂ ਕੋਲ ਰਿਕੁਐਸਟ ਵੀ ਕੀਤੀ, ਹੱਥ ਵੀ ਜੋੜ ਲਏ, ਕਾਨੂੰਨ ਦਾ ਸਹਾਰਾ ਵੀ ਲੈ ਰਹੇ ਹਾਂ। ਹੁਣ ਹੁਣ ਦੇਖਦੇ ਹਾਂ। ਮੈਂ ਇਹ ਕਹਿ ਰਿਹਾ ਵੀ ਇਹ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਵੇ, ਹਰੇਕ ਪੰਜਾਬੀ ਕੋਲ ਪਹੁੰਚੇ ਔਰ ਮੇਰਾ ਪੰਜਾਬੀ ਵੀਰ ਸਾਡੇ ਨਾਲ ਖੜੇ, ਤਾਂ ਕਿ ਅਸੀਂ ਅੱਗੇ ਵੀ ਪੰਜਾਬ ਜੋ ਰੋਜ਼ਗਾਰ ਕਮਾ ਰਿਹਾ ਪੰਜਾਬੀ ਮੇਰਾ ਵੀਰ, ਉਹਦੇ ਨਾਲ ਕਿਸੇ ਨਾਲ ਧੱਕਾ ਨਾ ਹੋਵੇ।
ਬਿਲਕੁਲ, ਅੱਜ ਤੁਸੀਂ ਇਹਦੀ ਸ਼ਿਕਾਇਤ ਜਿਹੜੀ ਹੈ ਰੋਪੜ ਦੇ ਮਾਨਯੋਗ ਐਸ ਐਸ ਸਾਹਿਬ ਸਾਹਿਬ ਨੂੰ ਕਰੀ ਹੈ?
ਜੀ, ਮਾਨਯੋਗ ਐਸਐਚਓ ਸਾਹਿਬ ਨੂੰ ਵੀ ਕਰੀ ਹੈ, ਉਹਦੀ ਰਿਸੀਵਿੰਗ ਵੀ ਸਾਡੇ ਕੋਲ ਹੈਗੀ ਹੈ, ਐਸਐਸਪੀ ਸਾਹਿਬ ਨੂੰ ਵੀ ਕਰੀ ਹੈ ਅਸੀਂ ਔਰ ਆਪਣੇ ਜਿਹੜੇ ਸਾਡੇ ਉਹਦੇ ਮਾਨਨੀਏ ਦਿਨੇਸ਼ ਚੱਢਾ ਜੀ ਐਮਐਲਏ ਸਾਹਿਬ ਹੈ, ਉਹਨਾਂ ਨੂੰ ਵੀ ਅਵਗਤ ਕਰਾਇਆ ਗਿਆ ਤੇ ਉਹਨਾਂ ਨੇ ਵੀ ਕਿਹਾ ਹੈ ਵੀ ਤੁਸੀਂ ਸਾਡੇ ਤੇ ਭਰੋਸਾ ਰੱਖੋ, ਅਸੀਂ ਤੁਹਾਡਾ ਦੋ ਦਿਨ ਦੇ ਅੰਦਰ ਜਾਂ ਹਫ਼ਤੇ ਦੇ ਅੰਦਰ ਅੰਦਰ ਤੁਹਾਡਾ ਇਸ ਮਸਲੇ ਦਾ ਸਮਾਧਾਨ ਕੱਢਾਂਗੇ, ਕਿਉਂਕਿ ਇਹ ਜੋ ਵੀ ਹੋਇਆ ਇਹ ਹੈ ਤਾਂ ਇੱਕ ਗੈਰ ਕਾਨੂੰਨੀ ਹੈ। ਦੇਖੋ, ਸੱਚ ਸੱਚ ਹੀ ਹੁੰਦਾ, ਝੂਠ ਝੂਠ ਹੀ ਹੁੰਦਾ ਔਰ ਸੱਚ ਕਿਆ ਹੈ ਇਹ ਸਭ ਨੂੰ ਪਤਾ ਹੁੰਦਾ ਅੰਦਰੋਂ, ਪ੍ਰਸ਼ਾਸਨ ਨੂੰ ਵੀ ਪਤਾ ਇਹ ਕਿਆ ਹੈ। ਠੀਕ ਹੈ ਜੀ, ਇਸੀ ਕਰਕੇ ਪ੍ਰਸ਼ਾਸਨ ਨੂੰ ਲਿਖਿਤ ਦੇ ਵਿੱਚ ਅਸੀਂ ਦੇ ਕੇ ਆਏ ਹਾਂ। ਔਰ ਦੇਖੋ, ਇਹ ਲਾਟਰੀ ਦਾ ਧੰਦਾ, ਦੇਖੋ ਪੰਜਾਬ ਦੀ ਲੋਟਰੀ ਦਾ ਅਕਸ ਕਿੱਦਾਂ ਖਰਾਬ ਕਰਦੇ ਆ। ਪੰਜਾਬ ਦੀ ਸੌ ਰੁਪਏ ਦੀ ਲਾਟਰੀ ਹੈ, ਪੰਦਰਾਂ ਲੱਖ ਦਾ ਕਲੇਮ ਹੈ ਇਸ ਦਾ ਔਰ ਮਹੀਨੇ 'ਚ ਸਿਰਫ ਇੱਕ ਵਾਰੀ ਆ ਰਹੀ ਹੈ ਔਰ ਉਸ ਦੀ ਆੜ ਦੇ ਵਿੱਚ ਇਹ ਨਾਗਾਲੈਂਡ ਦੀ ਸੌ ਰੁਪਏ ਦੀ ਲਾਟਰੀ ਹੈ, ਪੱਚੀ ਲੱਖ ਰੁਪਏ ਕਲੇਮ ਹੈ ਇਹਦਾ ਫਸਟ ਪ੍ਰਾਈਜ਼। ਹੁਣ ਲੋਕ ਕਿਆ ਕਰਨਗੇ, ਪੰਦਰਾਂ ਲੱਖ ਪਿੱਛੇ ਖੇਲਣਗੇ ਜਾਂ ਪੱਚੀ ਲੱਖ ਪਿੱਛੇ ਖੇਲਣਗੇ? ਜਦ ਕਿ ਇਹ ਹਫਤੇ ਦੇ ਵਿੱਚ ਤਿੰਨ ਵਾਰੀ ਵਿਕਦੀ ਹੈ, ਤਿੰਨ ਵਾਰੀ ਡਰਾ ਨਿਕਲਦੀ ਹੈ ਔਰ ਇਹ ਓਨਲੀ ਮਹੀਨੇ 'ਚ ਇੱਕ ਵਾਰੀ। ਇਸੀ ਕਰਕੇ ਸਾਨੂੰ ਅਦਰ ਸਟੇਟ ਲਾਟਰੀਆਂ ਦਾ ਸਹਾਰਾ ਲੈਣਾ ਪੈਂਦਾ ਹੈ ਵੀ ਤਾਂ ਕਿ ਸਾਡਾ ਜਿਹੜਾ ਰੋਜ਼ਗਾਰ ਆ ਚੱਲਦਾ ਰਹੇ, ਸਾਡੇ ਬੱਚਿਆਂ ਦਾ ਪਾਲਣ ਪੋਸ਼ਣ ਚੱਲਦਾ ਰਹੇ। ਇੱਕ ਮਿਡਲ ਕਲਾਸ ਦਾ ਵੀ ਇਹ ਸੋਚਣਾ ਹੁੰਦਾ ਵੀ ਮੇਰੇ ਨਿਆਣੇ ਪੜ੍ਹ ਲਿਖ ਜਾਣ, ਬੜੇ ਹੋਣ, ਕਿਉਂਕਿ ਇਹ ਇਹ ਨਹੀਂ ਹੈ ਵੀ ਅੱਜ ਫਿਲਮਾਂ ਵਾਲਾ ਡਾਇਲੋਗ ਹੁਣ ਮੈਂ ਬੋਲਣ ਜਾ ਰਿਹਾ ਵੀ ਰਾਜਾ ਦਾ ਬੇਟਾ ਰਾਜਾ ਹੀ ਬਣੂਗਾ। ਗਰੀਬ ਦਾ, ਮਿਡਲ ਕਲਾਸ ਦਾ ਵੀ ਬੇਟਾ ਰਾਜਾ ਬਣ ਸਕਦਾ, ਉਹ ਵੀ ਹੱਕਦਾਰ ਹੈ। ਠੀਕ ਹੈ ਜੀ।
ਤੇ ਦਿਸ- ਦੇਖੋ ਜੀ, ਤੁਸੀਂ ਗੱਲਬਾਤ ਸੁਣ ਲਈ ਲੱਕੀ ਦੀ। ਲੱਕੀ ਨੇ ਸਾਰੀਆਂ ਆਪਣੇ ਦੁੱਖ ਸੁੱਖ ਜਿਹੜੇ ਸ- ਕਰ ਲਏ ਆ ਤੇ ਕਾਫੀ ਕੁਝ ਸਮਾਜ ਸੇਵੀ ਸੰਸਥਾਵਾਂ ਤੋਂ ਵੀ ਇਹਨਾਂ ਨੇ ਮੰਗ ਕੀਤੀ ਹੈ ਤੇ ਨਵਪ੍ਰੀਤ ਸ਼ਰਮਾ ਜਿਹੜੇ ਸਾਡੇ ਕੋਲ ਇਸ ਵੇਲੇ ਆਏ ਹੋਏ ਆ ਇਹਨਾਂ ਦੀ ਮਦਦ ਦੇ ਵਿੱਚ। ਨਵਪ੍ਰੀਤ ਜੀ, ਤੁਸੀਂ ਇਹਨਾਂ ਦੀ ਸਮੱਸਿਆ ਸੁਣੀ ਹੈ, ਕਿਵੇਂ ਲੱਗਿਆ ਤੁਹਾਨੂੰ?
ਬਿਲਕੁਲ ਜੀ, ਜੋ ਅ, ਇਹਨਾਂ ਨੇ ਸਾਨੂੰ ਦੱਸਿਆ ਉਹ ਸਾਨੂੰ ਬਿਲਕੁਲ ਜਾਇਜ਼ ਲੱਗਿਆ ਔਰ ਮੈਂ ਖੁਦ ਪ੍ਰਸ਼ਾਸਨ ਨੂੰ ਇਸ ਚੀਜ਼ ਲਈ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇਸ ਵੀਰ ਦਾ ਸਾਥ ਦਿੱਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਇਹ ਅਲਾਓ ਹੈ ਔਰ ਜਿਹੜੀ ਇਹ ਕੰਪਨੀਆਂ ਵਾਲੇ ਆ ਕੇ ਧੱਕਾ ਕਰਦੇ ਆ, ਜਿਹੜਾ ਰੈਵਨਿਊ ਪੰਜਾਬ ਸਰਕਾਰ ਨੂੰ ਜਾਂਦਾ ਹੈ ਉਹ ਵੀ ਖਰਾਬ ਕਰਦੇ ਆ। ਔਰ ਨਾਗਾਲੈਂਡ ਦੀ ਲਾਟਰੀਆਂ ਅ, ਜਿਹੜੀਆਂ ਦੱਸ ਰਹੇ ਆ ਮੇਰੇ ਵੀਰ ਕਿ ਪ੍ਰਾਈਸ ਦਾ ਦੱਸ ਰਹੇ ਆ ਕਿ ਕਿਵੇਂ ਘਪਲਾ ਹੁੰਦਾ ਔਰ ਕਿਵੇਂ ਘੱਟ ਵੱਧ ਹੈ, ਉਸ ਹਿਸਾਬ ਨਾਲ ਇਹ ਪੰਜਾਬ ਦਾ ਅਕਸ ਵੀ ਜਿਹੜਾ ਖਰਾਬ ਕਰ ਰਹੇ ਆ। ਉਹਦੇ ਕਰਕੇ ਵੀਰ ਨੇ ਮੈਨੂੰ ਜੋ ਵੀ ਦੱਸਿਆ ਸੀ, ਮੈਂ ਬਿਲਕੁਲ ਉਹਨਾਂ ਦੇ ਨਾਲ ਆ ਔਰ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਮੁਸ਼ਕਿਲ ਦਾ ਹੱਲ ਆ ਉਹ ਕੱਢਿਆ ਜਾਵੇ ਔਰ ਇਹੋ ਜਿਹੇ ਕੰਪਨੀਆਂ ਵਾਲੇ ਜਿਹੜੇ ਜ਼ੋਰ ਜ਼ਬਰਦਸਤੀ ਆਉਂਦੇ ਨੇ, ਮਾਲ ਚੱਕਦੇ ਨੇ ਔਰ ਧੱਕਾਸ਼ਾਹੀ ਕਰਦੇ ਨੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਜੀ, ਹੁਣ ਸ਼ਿਕਾਇਤਾਂ ਜਿਹੜੀਆਂ ਪੁਲਿਸ ਪਾਸ ਚੱਲ ਹੋ ਚੁੱਕੀਆਂ ਨੇ। ਦੇਖਦੇ ਹਾਂ ਕਿੰਨੇ ਦਿਨਾਂ ਬਾਅਦ ਕੀ ਜਿਹੜੀ ਕਾਰਵਾਈ ਹੁੰਦੀ ਹੈ ਤੇ ਅਸੀਂ ਬਿਲਕੁਲ ਅ, ਨਾਲ ਦੀ ਨਾਲ ਤੁਹਾਨੂੰ ਅੱਗੇ ਦੀ ਕਾਰਵਾਈ ਵੀ ਨਾਲ ਨਾਲ ਦਿਖਾਉਂਦੇ ਰਹਾਂਗੇ, ਕਿਉਂਕਿ ਕਿਸੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ। ਇਹ ਸਾਰੇ ਸਾਰਿਆਂ ਦੀ ਬੇਨਤੀ ਹੈ, ਕਿਉਂਕਿ ਅ, ਜਿਹੜਾ ਇੱਕ ਆਦਮੀ ਕਿੰਨੇ ਅ, ਇਸ ਦੁਕਾਨ ਦੇ ਉੱਤੇ ਕਿੰਨੇ ਅ, ਜਿਹੜੇ ਇਹਨਾਂ ਦੇ ਜਿਹੜੇ ਵਿਕਰੇਤਾ ਜਿਹੜੇ ਬੰਦੇ ਰੱਖੇ ਹੋਏ ਆ, ਕਿੰਨਾਂ ਨੂੰ ਰੁ- ਰੁਜ਼ਗਾਰ ਮਿਲਦਾ ਹੈ। ਜੇਕਰ ਇਹਨਾਂ ਦਾ ਕੰਮ ਘਟਦਾ ਹੈ ਤਾਂ ਬਿਲਕੁਲ ਹੌਲੀ ਹੌਲੀ ਇਹ ਵੀ ਆਪਣੇ ਬੰਦੇ ਕੱਢਣੇ ਸ਼ੁਰੂ ਕਰ ਦੇਣਗੇ। ਉਧਰ ਨੌਕਰੀਆਂ ਦਾ ਤੁਹਾਨੂੰ ਪਤਾ ਹੀ ਹੈ ਕਿੰਨੀਆਂ ਕੁ ਮਿਲਦੀਆਂ। ਧੰਨਵਾਦ ਸਭ ਦਾ।